ਤੁਸੀਂ ਸੁਣਿਆ ਕਿ ਹਾਂ ਵੀ ਤਰਨਤਾਰਨ ਦੇ ਵਿੱਚ ਪਹਿਲਾਂ ਸਰਕਾਰ ਵੱਲੋਂ ਧੱਕਾ ਕੀਤਾ ਗਿਆ ਤੇ ਉਸ ਤੋਂ ਬਾਅਦ ਪਟਿਆਲੇ ਦੀ ਜਿਹੜੀ ਐਸਐਸਪੀ ਦੀ ਆਡੀਓ ਕਾਲ ਜਿਹੜੀ ਉਹ ਵਾਇਰਲ ਹੋਈ, ਉਸ ਤੋਂ ਬਾਅਦ ਸ- ਸੁਲਤਾਨਪੁਰ ਲੋਧੀ ਦੇ ਵਿੱਚ ਮਸਲਾ ਸਾਹਮਣੇ ਆਇਆ। ਉਹ ਆਪਾਂ ਜਾਣਦੇ ਹਾਂ ਮਸਲਾ ਹੋਇਆ ਕੀ ਆ, ਕਿ ਕੀ ਕਹਿਣਾ ਚਾਹੁੰਦੇ ਆ ਕਿ ਹਾਂ ਵੀ ਇਹਨਾਂ ਦੀਆਂ ਫਾਈਲਾਂ ਜਿਹੜੀਆਂ ਇਹਨਾਂ ਦੇ ਹੱਥਾਂ ਦੇ ਵਿੱਚ ਫੜੀਆਂ ਹੋਈਆਂ, ਪਰ ਇਹ ਕਹਿ ਰਹੇ ਕਿ ਸਾਡੀਆਂ ਫਾਈਲਾਂ ਜਿਹੜੀਆਂ ਉਹ ਜਮ੍ਹਾਂ ਨਹੀਂ ਕਰਵਾਈਆਂ ਗਈਆਂ। ਆਪਾਂ ਗੱਲਬਾਤ ਕਰਦੇ ਹਾਂ ਕਿ ਕੀ ਕਾਰਨ ਕੀ ਹੋਇਆ ਕਿ ਜਮ੍ਹਾਂ ਕਿਉਂ ਨਹੀਂ ਕੀਤੀਆਂ ਗਈਆਂ, ਕਿਹੜੀ ਪਾਰਟੀ ਵੱਲੋਂ ਤੇ ਕੀ ਕਾਰਨ ਕੀ ਹੋਇਆ ਤੇ ਨਾਅਰੇਬਾਜ਼ੀ ਕਰ ਰਹੇ ਤੁਸੀਂ?
ਅਸੀਂ ਇਸ ਕਰਕੇ ਜਿਹੜਾ ਪੰਜਾਬ ਸਰਕਾਰ ਦੇ ਨਾਅਰੇਬਾਜ਼ੀ ਕਰ ਰਹੇ ਹਾਂ ਕਿ ਜਦੋਂ ਸਾਡੇ ਕੈਂਡੀਡੇਟ ਦਫ਼ਤਰ ਅੰਦਰ ਖੜੇ ਆ ਤਹਿਸੀਲ ਕੰਪਲੈਕਸ ਦੇ ਵਿੱਚ ਔਰ ਹੋਰ ਵੀ ਲੋਕ ਬਹੁਤ ਸਾਰੇ ਖੜੇ ਸੀ, ਔਰ ਜਦੋਂ ਸਾਡੇ ਐਫੀਡੇਵਿਟ ਜਿਹੜੇ ਸੀ ਉਹ ਸਾਡੇ ਪ੍ਰਧਾਨ ਜੀ ਲੈ ਕੇ ਆ ਰਹੇ ਸੀ, ਜਦੋਂ ਗੇਟ ਤੇ ਆਏ ਆ ਔਰ ਗੇਟ ਤੇ ਜਿਹੜੇ ਮੁਲਾਜ਼ਮ ਸੀਗੇ ਉਹਨਾਂ ਨੇ ਉਹਨਾਂ ਨੂੰ ਐਂਟਰੀ ਨਹੀਂ ਕਰਨ ਦਿੱਤੀ।
ਹੂੰ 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 ਹੂੰ। ਹੂੰ ਟਾਈਮ ਟਾਈਮ ਟੇਬਲ ਕੀ ਸੀਗਾ ਉਸ ਟਾਈਮ? ਟਾਈਮ ਜਿਹੜਾ ਇੱਕ ਤਿੰਨ ਵਜੇ ਤੋਂ, ਜਿੱਦਾਂ ਪਹਿਲਾਂ ਚੋਣ ਕਮਿਸ਼ਨ ਦੇ ਸੀਗੇ, ਤਿੰਨ ਵਜੇ ਤੋਂ ਪਹਿਲਾਂ ਪਹਿਲਾਂ ਕੈਂਡੀਡੇਟ ਅੰਦਰ ਐਂਟਰ ਹੋਣੇ ਚਾਹੀਦੇ ਆ।
ਕੈਂਡੀਡੇਟ ਐਂਟਰ ਸੀਗੇ ਸਾਡੇ ਸਾਡੇ ਤਹਿਸੀਲ ਕੰਪਲੈਕਸ ਦੇ ਬਾਹਰ ਜਿਹੜੇ ਕੈਂਡੀਡੇਟ ਖੜੇ ਸੀਗੇ, ਉੱਥੇ ਹੋਰ ਵੀ ਬਹੁਤ ਸਾਰੇ ਲੋਕ ਖੜੇ ਸੀ।
ਅੱਛਾ ਜੀ। ਕੈਂਡੀਡੇਟ ਅੰਦਰ ਆ ਚੁੱਕੇ ਸੀ?
ਕੈਂਡੀਡੇਟ ਹਾਂਜੀ ਸਾਡੀ।
ਠੀਕ ਹੈ।
ਹਾਂ, ਔਰ ਜਿਹੜੀ ਇਹਨਾਂ ਦੀ ਫਾਈਲ ਸੀ, ਉਹਦੇ ਐਫੀਡੇਵਿਟ ਜਿਹੜੇ ਸੀ ਉਹ ਸਾਡੇ ਅਹ, ਰਹਿ ਗਏ ਸੀ ਪ੍ਰਧਾਨ ਕੋਲ ਸਾਈਨ ਹੋਣ ਵਾਲੇ, ਔਰ ਉਹ ਲੈ ਕੇ ਪ੍ਰਧਾਨ ਜੀ ਆ ਰਹੇ ਸੀ ਜਦੋਂ ਉਹਨਾਂ ਨੂੰ ਗੇਟ ਤੇ ਉਹਨਾਂ ਨੂੰ ਰੋਕ ਲਿਆ ਗਿਆ।
ਹੂੰ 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 ਹੂੰ। ਓਕੇ।
ਔਰ ਗੇਟ ਤੇ ਰੋਕਣ ਦਾ ਕਰਕੇ ਜਿਹੜਾ ਸਾਡਾ ਟਾਈਮ ਜਿਹੜਾ ਉਹ ਓਵਰ ਹੋ ਗਿਆ। ਔਰ ਸਾਨੂੰ ਜਦੋਂ ਐਸਡੀਐਮ ਸਾਹਿਬ ਨੂੰ ਇੱਥੇ ਅਸੀਂ ਆ ਕੇ ਐਸਐਚਓ ਸਾਹਿਬ ਨੂੰ ਰਿਕੁਐਸਟ ਕੀਤੀ, ਉਹਨਾਂ ਨੇ ਕਿਹਾ ਨਹੀਂ, ਸਾਡਾ ਜਿਹੜਾ ਟਾਈਮ ਆ ਡੀਸੀ ਸਾਹਿਬ ਵੱਲੋਂ ਜੋ ਸਾਨੂੰ ਕਮਿਸ਼ਨ ਵੱਲੋਂ ਮਨਜ਼ੂਰ।
ਹੂੰ। ਹੂੰ ਹੁਣ ਸੁਲਤਾਨਪੁਰ ਲੋਧੀ ਦੇ ਵਿੱਚ ਕਿੰਨੀਆਂ ਤੁਹਾਡੇ, ਤੁਸੀਂ ਕਿਹੜੀ ਪਾਰਟੀ ਵੱਲੋਂ ਤੇ ਕਿੰਨੀਆਂ ਫਾਈਲਾਂ ਜਿਹੜੀਆਂ ਤੁਹਾਡੀਆਂ ਜਮ੍ਹਾਂ ਹੋ ਗਈਆਂ, ਕਿੰਨੇ ਰਹਿ ਗਏ ਕੈਂਡੀਡੇਟ?
ਅਸੀਂ- ਅਸੀਂ ਬਹੁਜਨ ਸਮਾਜ ਪਾਰਟੀ ਵੱਲੋਂ ਫਾਈਲਾਂ ਜਮ੍ਹਾਂ ਕਰਵਾਉਣੀਆਂ ਸੀ ਔਰ ਸਾਡੀਆਂ ਪੰਜ ਫਾਈਲਾਂ ਸੀ ਇੱਥੇ, ਜਿਹਦੇ ਵਿੱਚੋਂ ਤਿੰਨ ਬਲਾਕ ਸੰਮਤੀ ਦੀਆਂ ਤੇ ਦੋ ਜ਼ਿਲ੍ਹਾ ਪ੍ਰੀਸ਼ਦ ਦੀਆਂ।
ਹਾਂ। ਹਾਂ ਹੂੰ ਓਕੇ।
ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਉਹ ਸਾਡੇ ਕਪੂਰਥਲੇ ਚਲ ਗਈਆਂ।
ਕਪੂਰਥਲੇ ਚਲ ਗਈਆਂ, ਠੀਕ ਹੈ।
ਔਰ ਜਿਹੜੇ ਬਲਾਕ ਸੰਮਤੀ ਸਾਡੀ ਸੀ ਉਹ ਇੱਥੇ ਸੀ।
ਹੂੰ
ਔਰ ਮੈਂ ਖੁਦ ਜਾ ਕੇ ਐਸਡੀਐਮ ਸਾਹਿਬ ਨੂੰ ਵੀ ਰਿਕੁਐਸਟ ਕੀਤੀ ਵੀ ਸਾਡੀਆਂ ਦੋ ਫਾਈਲਾਂ ਹੈਗੀਆਂ, ਤਿੰਨ, ਉਹਨਾਂ ਨੂੰ ਐਂਟਰੀ ਦਿੱਤੀ ਜਾਵੇ।
ਹੂੰ ਹੂੰ
ਉਹਨਾਂ ਕਿਹਾ ਟਾਈਮ ਜਿਹੜਾ ਸਾਡਾ ਹੋ ਗਿਆ ਔਰ ਟਾਈਮ ਤੋਂ ਬਾਅਦ ਅਸੀਂ ਹੁਣ ਨਹੀਂ ਕੁਝ ਕਰ ਸਕਦੇ।
ਹੂੰ।